ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਧਰ ਬਣਨ ਲੱਗਾ ਜੇ ਸਾਗ, ਤੇ ਮੈਂ ਦੋ ਬੀਬੀਆਂ ਕਾਬੂ ਕਰਕੇ ਤੇ ਡਾਈਆਂ ਛਿੱਲਣ, ਚੁਗਣ, ਧੋਣ, ਇਹਨਾਂ ਨੇ ਬਣਾ ਕੇ ਦੇਣਾ ਹੁਣ। ਤੇ ਇੱਕ ਵਾਰ ਤਾਈ ਜੀ ਤੇ ਇੱਧਰ ਮੰਮੀ ਆ ਪੇਕਿਆਂ ਤੋਂ। ਉਹਦਾ ਜਿੱਦਾਂ ਹੁਣ ਅਸੀਂ ਘਰ ਦਾ ਕੰਮ ਕਰਨਾ ਹੁੰਦਾ ਵਾ, ਇਹ ਕੰਮ ਬੰਦਾ ਵਿਹਲਾ ਹਨਾ, ਜਿਹੜਾ ਸਿਆਣਾ ਬਜ਼ੁਰਗ ਉਹੀ ਕਰੇ ਤੇ ਫੇਰ ਹੀ ਸਹੀ ਰਹਿੰਦਾ ਵਾ, ਨਹੀਂ ਤੇ ਸਾਗ ਨਾਲ ਤੇ ਮੱਤ ਵੱਜ ਜਾਂਦੀ। ਹੂੰ ਸਤਿ ਸ਼੍ਰੀ ਅਕਾਲ ਬੁਲਾਓ ਇਹਨੂੰ।
ਸਤਿ ਸ੍ਰੀ ਅਕਾਲ ਜੀ।
ਹੂੰ ਆਹੋ, ਤੇ ਸਾਰੇ ਪੁੱਛਦੇ ਹੁੰਦੇ ਸੀ ਵੀ ਤਾਈ ਜੀ ਵੀਡੀਓ 'ਚ ਕਿਉਂ ਨਹੀਂ ਆਉਂਦੇ, ਤੇ ਨਾ ਉਹ ਤਾਏ ਦੇ ਸੱਟ ਲੱਗ ਗਈ ਸੀਗੀ, ਅੰਦਰ ਹੀ ਡਿੱਗ ਗਏ ਸੀਗੇ ਤੇ ਚੂਲੇ ਦੇ ਲਾਗੋਂ ਹੱਡੀ ਟੁੱਟ ਗਈ ਸੀਗੀ, ਤੇ ਉਹ ਨਾ ਕਮਜ਼ੋਰ ਬੜੇ ਸੀਗੇ। ਤੁਸੀਂ ਵੇਖੇ ਹੀ ਆ ਉਹ ਵੀਡੀਓ ਦੇ ਵਿੱਚ, ਨਵੇਂ ਮੋ ਨਵੇਂ ਮੋੜ ਜ਼ਿੰਦਗੀ 'ਚ ਹੀ ਨਾ। ਆਹੋ, ਸੁੱਖ ਦੇ ਸੱਸ ਸਹੁਰਾ ਨਹੀਂ, ਸੁੱਖ ਦਾ ਸਹੁਰਾ ਬਣਿਆ ਸੀਗਾ ਤੇ ਤਾਈ ਬਣੀ ਸੀਗੀ ਸਾਬੀ ਦੀ ਮੰਮੀ, ਆਂਢੀ ਗੁਆਂਢੀ ਬਣੇ ਸੀਗੇ ਉਹਦੇ ਵਿੱਚ। ਤੇ ਉਹਦੇ ਵਿੱਚ ਤਾਏ ਨੂੰ ਮੰਜੀ ਤੇ ਬੈਠੇ ਹੀ ਫੋਟੋ ਵਿੱਚ ਲੈ ਲਈਦੀ ਹੁੰਦੀ ਸੀਗੀ। ਤੇ ਉਹਨਾਂ ਦੇ ਫਿਰ ਸੱਟ ਲੱਗਣ ਦੇ ਨਾਲ ਨਾ ਫਿਰ ਕੇਅਰ ਕਿੰਨੀ ਕਰਨੀ ਪੈਂਦੀ, ਉਹ ਫਿਰ ਤਾਈ ਉੱਧਰ ਬਿਜ਼ੀ ਰਹਿੰਦੇ ਸੀ, ਪ੍ਰਾਹੁਣੇ ਵੀ ਬੜੇ ਆਉਂਦੇ ਸੀਗੇ ਪਤਾ ਲੈਣ। ਤੇ ਹੁਣ ਤਾਇਆ ਜੀ ਪੂਰੇ ਹੋ ਗਏ ਆ।
ਕਿਉਂਕਿ ਨਾਨਕ ਦੁਖੀਆ ਸਭ ਸੰਸਾਰ ਸੋ ਸੁਖੀਆ ਜੋ ਨਾਮ। ਤੁਸੀਂ ਔਖੇ ਸਮੇਂ ਵਿੱਚ ਸਾਡਾ ਸਾਥ ਦਿੱਤਾ, ਜਿੰਨੀ ਸੰਗਤ ਵੱਧ ਹੋਈ ਕਹਿੰਦੇ ਦੁੱਖ ਘਟ ਜਾਂਦਾ, ਤੇ ਜੇ ਖੁਸ਼ੀ ਵਿੱਚ ਬਹੁਤੀ ਸੰਗਤ ਹੋਏ ਤੇ ਖੁਸ਼ੀ ਦੂਣੀ ਚੌਣੀ ਹੋ ਜਾਂਦੀ ਹੈ। ਇਸ ਕਰਕੇ ਸਾਰੀਆਂ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਆਪਣੇ ਜੀਵਨ ਵਿੱਚੋਂ ਕੁਝ ਸਮਾਂ ਕੱਢ ਕੇ ਸਾਡੇ ਨਾਲ ਸਾਥ ਦਿੱਤਾ। ਕੀਰਤਨ ਜਥਿਆਂ ਦਾ ਬਹੁਤ ਬਹੁਤ ਧੰਨਵਾਦ। ਕਿ ਅਸੀਂ ਗੱਲ ਇਹ ਗੱਲ ਤਾਂ ਬੜੇ ਪ੍ਰੇਮ ਦੇ ਨਾਲ ਤੇ ਰੋਜ਼ ਹੀ ਕਹਿੰਦੇ, ਮਹਾਰਾਜ ਇਹਨਾਂ ਨੂੰ ਹਿੰਮਤ ਬਖਸ਼ੇ। ਗੁਰੂ ਪਿਆਰਿਓ, ਜਦੋਂ ਆਪਣੇ ਤੇ ਬੈਠਦੀ ਨਾ ਧੰਨਵਾਦ ਤੇ ਅਸੀਂ ਦਿੰਦੇ ਹਾਂ, ਰੋਜ਼ ਕਥਾ ਕੀਰਤਨ ਦੀਵਾਨ ਲਾਈਦੀ ਤੇ ਕਹਿ ਦਈਦਾ ਮਹਾਰਾਜ ਪਰਿਵਾਰ ਨੂੰ ਧਰਵਾਸ ਦਿਓ। ਜਦੋਂ ਆਪਣੇ ਤੇ ਬਣਦੀ ਹੈ ਨਾ, ਉਦੋਂ ਪਤਾ ਲੱਗਦਾ ਧਰਵਾਸ ਕੀ ਹੁੰਦੀ ਹੈ। ਅੱਜ ਮੈਨੂੰ ਅੱਖਰ ਨਹੀਂ ਲੱਭ ਰਹੇ।
ਜਿਨ੍ਹਾਂ ਦਾ ਧੰਨਵਾਦ ਕਰਨ। ਇਸ ਕਰਕੇ ਮਹਾਰਾਜ ਕਿਰਪਾ ਕਰਨ, ਵਿਛੜੀ ਨੂੰ ਆਪਣੇ ਚਰਨ ਨਿਵਾਸ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ ਮੈਂ ਕਿਹਾ ਚੱਲ ਹੁਣ ਤਾਈ ਦਾ ਜੀਅ ਵੀ ਨਹੀਂ ਲੱਗਦਾ, ਹੁਣ ਧੱਕੇ ਨਾਲ ਲਿਆਂਦਾ ਸੀਗਾ ਪਰਸੋਂ ਵੀਡੀਓ ਦੇ ਵਿੱਚ। ਕੀ ਕਰਨਾ ਹੁਣ, ਜਿਹੜਾ ਬੰਦਾ ਦੁਨੀਆ ਤੇ ਰਹਿੰਦਾ ਵਾ ਉਹਨੂੰ ਤੇ ਫਿਰ ਜੀਣਾ ਹੀ ਪੈਂਦਾ।
ਜ਼ਿੰਦਗੀ ਤੇ ਜੀਣੀ ਪੈਣੀ ਆ,
ਹੂੰ
ਮਰਿਆ ਨਾ ਮਰਿਆ ਨਹੀਂ ਜਾਂਦਾ।
ਨਾ ਇਕੱਠੇ ਜੰਮਿਆ ਜਾਂਦਾ ਤੇ ਨਾ ਮਰਿਆ ਹੀ ਜਾਂਦਾ। ਹਮ, ਜੀਵਨ ਇਦਾਂ ਦਾ।
ਦਿਨ ਥੋੜੇ ਭਾਰੀ ਚੱਲਣ ਡੇ ਆ।
ਦਿਨ ਥੋੜੇ ਨਹੀਂ, ਬਹੁਤੇ ਭਾਰੀ ਚੱਲਣ ਡੇ।
ਡੈਡੀ ਨੂੰ ਹਲਕਾਏ ਕੁੱਤੇ ਨੇ ਵੱਢਤਾ ਸੀ।
ਆਹੋ, ਉਧਰੋਂ ਤਾਇਆ ਜੀ ਦੀ ਡੈਥ ਹੋ ਗਈ, ਡੈਡੀ ਨੂੰ ਹਲਕਾਏ ਕੁੱਤੇ ਨੇ, ਹਰਚੋਵਾਲ ਦੇ ਵਿੱਚ ਕੁੱਤਾ ਹਲਕਾਇਆ ਗਿਆ ਸੀ, ਉਹਨੇ ਡੇਢ ਸੌ ਤੋਂ ਉੱਪਰ ਬੰਦੇ ਨੂੰ, ਕੁੱਤਿਆਂ ਨੂੰ, ਹੋਰ ਜਿਹੜਾ ਵੀ ਜਾਨਵਰ ਕੋਈ ਰਾਹ 'ਚ ਆਉਂਦਾ ਸੀ ਉਹਨੂੰ ਸਾਰਿਆਂ ਨੂੰ ਵੱਢਦਾ ਹੀ ਚੱਲਿਆ ਜਾਂਦਾ ਸੀਗਾ। ਹੁਣ
ਤੇ ਮੈਨੂੰ ਵੀ ਇਨਫੈਕਸ਼ਨ ਜੀ ਹੋ ਗਈ।
ਮਨਜੋਤ ਨੂੰ ਇਨਫੈਕਸ਼ਨ ਹੋ ਗਈ ਬਲੱਡ ਵਿੱਚ ਕਾਫੀ ਜ਼ਿਆਦੀ, ਉਹਦਾ ਵੀ ਹੁਣ ਟਰੀਟਮੈਂਟ ਚੱਲਣ ਡਿਆ ਵਾ। ਉਸ ਤੋਂ ਬਾਅਦ ਵਿੱਚ ਹੁਣ ਗੁਰਵਰ ਸੱਟ ਲਵਾ ਲਈ ਆ, ਉਹ ਵੀ ਦਿਖਾਉਂਦੇ ਆ।
ਗੁਰਵਰ ਨੇ ਸੱਟ ਲਵਾ ਲਈ ਆ।
ਅੱਜ ਉਹਦਾ ਡਾਂਡੀਆ ਡਾਂਸ ਸੀਗਾ, ਉਹਦੀ ਬੜੀ ਤਿਆਰੀ ਕੀਤੀ ਅਸੀਂ, ਡਾਂਡੀਆ ਡੂੰਡੀਆ ਬਣਾਇਆ ਘਰੇ ਬੜੇ ਸ਼ੌਂਕ ਨਾਲ, ਜੁੱਤੀ ਲਿਆਂਦੀ, ਟਰਡੀਸ਼ਨਲ ਵੀਅਰ ਕਰਨਾ ਸੀਗਾ ਉਹਨੇ।
ਹੂੰ। ਤਿਆਰੀ ਤੁਰੀ ਸਾਰੀ ਕਰਕੇ ਆਇਆ ਸਕੂਲੇ,
ਬੜੀ ਸਾਰੀ ਤਿਆਰੀ ਕੀਤੀ। ਹੁਣ ਵੀ ਕਹਿਣ ਡਿਆ ਸੀ ਮੈਂ ਜਾਣਾ ਸੀਗਾ, ਅੱਜ ਉਹਦਾ ਧਿਆਨ ਵਾ ਜਾਣ ਦਾ।
ਪਰ ਸੱਟ ਜ਼ਿਆਦਾ ਲਵਾ ਲਈ ਸਕੂਟਰੀ ਤੇ ਸਕੂਟਰੀ ਤੋਂ ਡਿੱਗ ਪਿਆ।
ਸਕੂਟਰੀ ਦੀ ਰੇਸ ਦੇਤੀ, ਉਦਾਂ ਸਕੂਟਰੀ ਸਟਾਰਟ ਨਾ ਹੋਵੇ ਜਦੋਂ, ਪਰ ਸੱਟ ਹੋਵੇ ਕਰਮਾਂ 'ਚ ਉਦੋਂ ਫਿਰ ਆਪਣੇ ਆਪ ਹੀ ਚੀਜ਼ਾਂ ਚੱਲ ਜਾਂਦੀਆਂ।
ਕਰਮਾਂ ਦੀਆਂ ਗੱਲਾਂ ਸਾਰੀਆਂ।
ਤੇ ਜਿਨ
ਹਾਂ,
ਆਨੇ ਕਰਮਾਂ ਦੀਆਂ ਗੱਲਾਂ ਵਾ।
ਪਿਛਲੀ ਵਾਰੀ ਆ ਮਹੀਨਿਆਂ 'ਚ ਨਵੰਬਰ ਦੇ ਵਿੱਚ ਐਕਸੀਡੈਂਟ ਹੋ ਗਿਆ ਸੀਗਾ
ਸਾਡਾ ਐਕਸੀਡੈਂਟ ਹੋ ਗਿਆ ਸੀ।
ਤੇ ਕੰਮ ਬਹੁਤਾ ਹੀ ਔਖਾ ਹੋ ਜਾਂਦਾ।
ਜੀ ਨਵੇਂ ਨ ਜੀ ਨਵੇਂ ਨਰੋਏ ਰਹਿਣ।
ਹੂੰ ਹੁਣ ਉਹਨੂੰ ਪੀੜ ਬੜੀ ਹੋਣ ਡਈ ਆ, ਬਹੁਤ ਰੋਂਦਾ ਉਹ।
ਆਹੋ।
ਹੂੰ
ਹੁਣ ਅੱਜ ਬਣ ਡਿਆ ਹਵੇਲੀ ਬਣ ਰਹੀ ਆ, ਤਾਏ ਤੋਂ ਬਿਮਾਰ ਹੋਣ ਤੋਂ ਪਹਿਲਾਂ ਦੀ, ਤੇ ਵਿੱਚੇ ਕੰਮ ਰੁਕੀ ਜਾਂਦਾ ਸੀ।
ਆਹੋ, ਡੰਗਰਾਂ ਦੀ ਹਵੇਲੀ ਹੁੰਦੀ ਆ ਮਤਲਬ।
ਉਹ ਡੰਗਰਾਂ ਦੀ।
ਆਹੋ, ਹਵੇਲੀ ਫਿਰ ਏਦਾਂ ਲੱਗਦਾ ਨਾ ਕਿ ਹਵੇਲੀ ਜਿਹੜਾ ਘਰ ਹੁੰਦਾ ਹਵੇਲੀ।
ਹਾਂ, ਉਹ ਹੀ ਵੱਖ ਵੱਖ ਇਲਾਕੇ ਦੀ ਵੱਖਰੀ ਬੋਲੀ।
ਹੂੰ
ਪਹਿਲੋਂ ਇਹਨੂੰ ਹਵੇਲੀ ਆਂਦੇ ਹੁੰਦੇ ਸੀ ਡੰਗਰਾਂ ਦਿਆਂ ਨੂੰ,
ਹੂੰ
ਹੂੰ।
ਆਹੋ।
ਤੇ ਉਹ ਚੱਲੀ ਜਾਂਦਾ ਸਾਡੇ।
ਹਾਂ, ਤੇ ਅੱਜ ਥੱਲੇ ਪੈਣ ਡਿਆ ਫਰਸ਼।
ਹਾਂ, ਹਵੇਲੀ ਕਹੀਦਾ ਨਾ। ਡੰਗਰਾਂ ਦਾ ਵੀ ਜ਼ਰੂਰੀ ਆ ਵੀ ਉਹਨਾਂ ਨੂੰ ਵੀ ਪੂਰੀ ਤਰ੍ਹਾਂ ਪ੍ਰੋਪਰ ਕੇਅਰ ਮਿਲੇ ਫੇਰ ਹੀ ਆ।
ਜੇ ਗੋਹਾ ਗੋਹਾ ਥੱਲੇ ਨਾ ਫਿਰ ਬਿਮਾਰੀਆਂ ਬੜੀਆਂ ਲੱਗਦੀਆਂ।
ਹਾਂ, ਇਹ ਵੀ ਖਰਚਾ ਬੜਾ ਹੁੰਦਾ ਹੀ ਅੱਜ ਕੱਲ੍ਹ ਇਹ ਚੀਜ਼ਾਂ ਤੇ।
ਲਓ ਕੀ ਕੀੜੇ ਕੂੜੇ ਬੜੇ ਪੈ ਜਾਂਦੇ ਆ। ਤੇ ਇੱਕ ਹਵੇਲੀ ਜਿਹੜੀ ਸਾਰੀ ਖੁੱਲੀ ਤੇ ਕੁੱਤੇ ਕਾਤੇ ਬੜੇ ਆਉਂਦੇ ਤੇ ਸਾਡਾ ਕੋਈ ਵੀ ਜਾਨਵਰ ਹੁੰਦਾ ਜਾਂ ਨਿੱਕਾ ਬੱਚਾ, ਉਹ ਖਾ ਜਾਂਦੇ ਹੁੰਦੇ।
ਹੂੰ
ਹੁਣ ਦਰਵਾਜ਼ੇ ਲਾਤੇ ਦੋਹੀਂ ਪਾਸੇ।
ਤੇ ਦਰਵਾਜ਼ੇ ਲਾ ਤੇ ਵੀ ਹੂੰ ਉਹ ਦਿਖਾਉਂਦੇ ਆ।
ਹੂੰ ਉਹ ਵੀ ਦਿਖਾਇਓ ਮੈਨੂੰ ਤੁਸੀਂ। ਹੂੰ ਆਹੋ।
ਆਹ ਤੈਨੂੰ ਪਹਿਲਾਂ ਗੁਰਵਰ ਨਾਲ ਮਿਲਾ ਦਈਏ, ਆਓ।
ਚਲੋ ਇੱਧਰ ਤੁਸੀਂ ਸਾਗ ਛਿੱਲੋ ਆਪਣਾ। ਮੈਂ ਕਿਹਾ ਆਰੇ ਲਾਈਏ ਇਹਨਾਂ ਨੂੰ ਤੇ ਸਾਨੂੰ ਨਹੀਂ ਪਤਾ ਤੇ ਉਹ ਮਿਸਤਰੀ ਆ ਗਏ।
ਮਿਸਤਰੀ ਕਹਿੰਦੇ ਕਿ ਜਿੱਦਾਂ ਆਪਾਂ ਰੋਟੀ ਲੈਂਦੀ ਆ, ਜਿਹੜੇ ਚਾ ਪੰਜ ਜਾਣੇ ਦੂਜੇ ਆ ਮਸ਼ੀਨ ਵਾਲੇ, ਉਹਨਾਂ ਦੀ ਪਕਾਉਣੀ ਪੈਣੀ।
ਹਾਂ ਹਾਂ ਅੱਛਾ।
ਹੂੰ ਤੇ ਆ ਹੀ ਸਾਡਾ ਗੁੱਗੂ।
ਹਮ। ਇੱਧਰ ਸਾਡੇ ਘਰ ਦਾ ਵੱਡਾ ਮੁੰਡਾ ਸਾਰਿਆਂ ਤੋਂ ਤੇ ਨਿੱਕਾ ਮੁੰਡਾ।
ਜੇ ਕੋਈ ਕੋਈ ਕੁੜੀ
ਹੁਣ ਵੱਡੇ ਮੁੰਡੇ ਨੇ ਵੇਖੀ ਮੂੰਹ ਲੁਕਾਉਣਾ।
ਨਹੀਂ, ਮੈਂ ਆਂਦਾ ਗੱਡੀ ਚਲਾਉਣੀ,
ਜੇ ਕੁੜੀ
ਉਹ ਜਗਾਈ ਉਧਰੋਂ ਲਾਈਟ।
ਬੈੱਡ ਨਹੀਂ ਚੱਲਣ ਇੱਥੇ, ਬੈੱਡ ਤੇ ਨਹੀਂ ਚੱਲਣ ਦੀ।
ਹਾਂ।
ਤੇ ਮੈਂ ਇੱਥੇ ਬਹਿ ਜਾ।
ਜੇ ਕੋਈ ਕੁੜੀ ਕੈਨੇਡਾ ਅਮਰੀਕਾ ਦੀ ਹੈਗੀ ਆ।
ਆਹੋ।
ਆਹ ਕੈਨੇਡਾ ਦੀ ਹੈ। ਮੈਂ ਕੈਨੇਡਾ 'ਚ ਹੁਣ ਓਦਾਂ ਔਖਾ ਹੋ ਗਿਆ ਵਾ।
ਫੋਨ ਕਿੱਥੇ ਮੇਰਾ?
ਚੱਲ ਅਮਰੀਕਾ ਦੀ ਹੋਏ।
ਅਮਰੀਕਾ ਦੀ ਆ ਮੈਂ, ਇਹਦਾ ਪਾਪਾ ਅਮਰੀਕਾ ਆ।
ਨਹੀਂ। ਹੂੰ
ਫੋਨ ਕਿੱਥੇ ਰੱਖ ਲਈ?
ਹੈਂ?
ਫੋਨ
ਫੋਨ ਪਤਾ ਨਹੀਂ ਕਿੱਥੇ ਰੱਖ ਲਈ।
ਹੁਣ ਇੱਥੇ ਸਰਾਣੇ ਥੱਲੇ ਆ ਗਿਆ।
ਬੈਲ ਮਾਰ ਦੇਣਾ।
ਆਹੋ।
ਉੱਥੇ ਰੱਖਿਆ ਹੀ।
ਉਹ ਲੱਭ ਗਈ, ਲੱਭ ਗਈ।
ਆ ਯਾਰ।
ਤੇ ਗੁਰਵਰ ਦੇ ਰਗੜਾਂ ਹੀ ਆ ਓਦਾਂ, ਪਰ ਤੰਗ ਬਹੁਤ ਕਰਨ ਡੀਆਂ। ਇੱਥੋਂ ਪੈਰ ਬਿਲਕੁਲ ਹੀ ਲਾਲ ਹੋ ਗਿਆ ਸੀਗਾ। ਤੇ ਇੱਥੋਂ ਕੁ ਜੋ ਕਹਿੰਦੇ ਸੀ ਮਾਸ ਪਾਟਾ ਵਾ ਤੇ ਉਹ ਓਦਾਂ ਠੀਕ ਆ ਹਨਾ।
ਮਾਸ ਪਾਟੇ ਦੀ ਉਹਦੀ ਨਹੀਂ ਪਰਵਾਹ ਕੀਤੀ ਮਾਸ ਪਾਟੇ ਦੀ,
ਉਹਦੀ ਨਹੀਂ, ਇਹਦੀ ਪਰ ਬਹੁਤੀ ਤੰਗੀ।
ਆਹ ਦੀ ਬਹੁਤੀ ਚੰਗੀ।
ਰਗੜਾ ਕਰਾ ਪਾ ਦਿੰਦੀ ਹਨਾ।
ਹੂੰ ਰਗੜਾ ਬੜਾ ਪਾਉਂਦੀਆਂ ਵਾ ਤੇ ਫਿਰ ਲਾਉਂਦਾ ਨਹੀਂ ਨਾ ਉੱਤੇ ਕੁਛ ਵੀ।
ਹੂੰ ਜਦੋਂ ਮਾੜੀ ਜਿਹੀ ਪੀੜ ਹਟਦੀ ਹੈ, ਫਿਰ ਕਹਿੰਦਾ ਮੈਂ ਫਿਰਨਾ ਵਾ, ਮੈਂ ਜਾਣਾ ਵਾ।
ਹੂੰ ਤੇ ਇੱਥੇ ਮੂੰਹ ਤੇ ਵੀ ਲੱਗ ਗਈ।
ਤੇ ਮੁੜ ਕੇ
ਕਿੱਥੇ ਲੱਗ ਕਿੱਥੇ ਲੱਗੀ ਗੁਰੂ? ਸਤਿ ਸ਼੍ਰੀ ਅਕਾਲ ਬਾਦੋ ਨਾਲੇ।
ਸਤਿ ਸ਼੍ਰੀ ਅਕਾਲ ਬਹੁਤ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਉੱਚੀ। ਗੁਰੂ ਅੱਜ ਤੇਰਾ ਡਾਂਡੀਆ ਡਾਂਸ ਸੀ ਸਕੂਲੇ।
ਅੱਜ
ਹਾਂਜੀ।
ਜਾਂ ਕੋਈ ਨਹੀਂ, ਮੈਡਮ ਨੂੰ ਫੋਨ ਕਰਦੇ ਆ ਕਿ ਮੈਡਮ ਜੀ ਹਾਲੇ ਬਾਅਦ ਚ ਕਰ ਲਿਓ।
ਹਾਂ ਕਰਤਾ ਸੀਗਾ ਉਸੇ ਵੇਲੇ, ਕਹਿੰਦਾ ਮੇਰੀ ਮੈਮ ਨਾਲ ਗੱਲ ਕਰਾ ਦਿਓ। ਰੋਂਦਾ ਰੋਂਦਾ ਹੀ ਮੇਰੇ ਕੋਲ ਸਕੂਲੇ ਨਹੀਂ ਜੇ ਆਇਆ ਜਾਣਾ।
ਆਹੋ।
ਫਿਰ ਮੈਮ ਨੂੰ ਮੈਸੇਜ ਕੀਤਾ, ਫਿਰ ਮੈਮ ਨੇ ਵੀ ਬੜਾ ਫੀਲ ਕੀਤਾ ਕਿ ਆਏ ਹਾਏ ਨਿੱਕੇ ਜਿਹੇ ਬੱਚੇ ਨੂੰ ਸੱਟ ਲੱਗ ਗਈ ਹੈ। ਏਦਾਂ ਬਹੁਤ ਤੰਗੀ ਚ ਰਾਤ ਬਿਲਕੁਲ ਨਹੀਂ ਸੌਂਦਾ, ਸਾਰੀ ਰਾਤ ਇੰਨਾ ਹੱਥਾਂ ਚੋਂ ਨਿਕਲ ਨਿਕਲ ਜਾਂਦਾ ਵਾ ਨਾ।
ਫੋਨ ਦੇ ਫੋਨ ਦੇ
ਹੂੰ ਤੇਰਾ ਫੋਨ ਕਿੱਥੇ ਆ?
ਨਾ ਕੁਛ ਪਾਇਆ ਜਾਂਦਾ ਵਾ, ਫਿਰ ਹੁਣ ਪਜਾਮੀਆਂ ਕੱਟ ਕੱਟ ਕੇ ਦੇ ਆ ਪਾਉਣ।
ਮੰਨਤ।
ਚਲੋ ਫਿਰ ਉਹ ਚਾਹ ਦੇ ਦਈਏ ਤੇ ਫਿਰ ਕੰਮ ਸ਼ੁਰੂ ਕਰੀਏ ਫਰਸ਼ ਦਾ ਪਾਉਣ ਦਾ ਨਾ, ਤੇ ਮੁੜ ਕੇ ਰੋਟੀ ਪਾਣੀ ਕਰੀਏ।
ਹਮ, ਹਾਂਜੀ। ਓ ਓਕੇ। ਚਾਹ ਗਈ ਹੈ ਬਣ, ਲੌਂਗ ਇਲਾਇਚੀਆਂ, ਮੋਟੀ ਇਲਾਇਚੀ ਵਗੈਰਾ ਪਾ ਕੇ। ਹੁਣ ਇਹ ਮਿਸਤਰੀਆਂ ਨੂੰ ਖਵਾਉਂਦੇ ਆ, ਕਹਿਣ ਇਹ ਮਿਸਤਰੀਆਂ ਨੂੰ ਦਿੰਦੇ ਆ ਤੇ ਨਾਲ ਇੱਧਰ ਲਿਆਂਦੇ ਆ ਸਮੋਸੇ ਗਰਮਾ ਗਰਮ।
ਸਮੋਸੇ।
ਇਹ ਸਮੋਸੇ ਬਾਅਦ ਚ ਖਵਾਉਣੇ ਆ ਸੱਚ। ਦੋ ਤਿੰਨ ਟਾਈਮ ਇਹਨਾਂ ਨੇ ਕਿ ਜਾਂ ਹੁਣ ਖਵਾਉਣੇ ਹੈ।
ਟਾਈਮ ਨਾ ਗਿਆਰਾਂ ਵੱਜ ਗਏ ਨੇ।
ਵੱਜ ਗਏ ਸ਼ਾਇਦ, ਭਾਵੇਂ ਵੱਜ ਵੀ ਗਏ ਹੁਣ, ਕੰਮ ਕਾਰ ਚੋਂ ਕਿਹੜਾ ਪਤਾ ਲੱਗਦਾ। ਤੇ
ਹਾਂ।
ਤੇ ਚਾਹ ਨਾਲ ਲੱਗੇ ਆ ਜੀ ਸਮੋਸੇ ਸਰਵ ਹੋਣ, ਤੇ ਜਿਹਦਾ ਜੀ ਕਰਨ ਡਿਆ ਉਹ ਚੁੱਕ ਲਓ, ਕਿਉਂਕਿ ਵੇਖ ਕੇ ਖਾਣ ਨੂੰ ਬਹੁਤ ਜੀ ਕਰਨ ਡਿਆ ਹੈ। ਹਨਾ ਮੁਝੇ ਵੇਖ ਕੇ ਮੈਂ ਖਾਣ ਨੂੰ ਬੜਾ ਦਿਲ ਕਰਨ ਡਿਆ।
ਰੋਟੀ ਖਾ ਕੇ ਖਾਵਾਂ ਕਰਦਾ।
ਇਹ ਉਹ ਲੈ ਆ ਲਓ, ਫੜੋ, ਫੜ ਲਿਓ ਤੇ ਖਾ ਲਿਓ। ਜਿਹਨੂੰ ਚਟਨੀ ਚਾਹੀਦੀ ਹੋਵੇ ਇਹਦੇ ਚੋਂ ਚਟਨੀ ਪਾ ਲਿਓ।
ਲਓ ਜੀ, ਲੱਗਾ ਏ ਫਰਸ਼ ਪੈਣ। ਤਾਈ ਧੋਣ ਡਈ ਆ ਸਾਗ ਖੁੱਲੇ ਪਾਣੀ 'ਚ। ਇਹ ਇੱਥੇ ਐਂ ਦੇ ਕੁੱਤੇ ਆਉਂਦੇ ਆਉਂਦੇ ਕੁੱਤੇ ਆਉਂਦੇ। ਇੱਥੇ ਦਰਵਾਜ਼ੇ ਲੱਗਣੇ। ਇੱਥੇ ਖੂਹ ਸੀ, ਤਾਂ ਕਰਕੇ ਇੱਥੇ ਸਰੀਆ ਪਾਤਾ ਤੇ ਬਾਬੇ ਨੇ। ਤੇ ਇਹ ਹੁਣ ਚੱਲਣ ਡਈ ਆ ਸਮੋਸਾ ਪਾਰਟੀ।
ਤੇ ਮੇਰੇ ਅੱਛਾ ਮੇਰੇ
ਇਹਨੇ ਫੇਰ ਰੋਣਾ ਵਾ ਵੀ ਲਿਆਓ ਉਹਨੂੰ।
ਚੱਲ ਮੈਂ ਪਾਰੀ ਕਰਦੀ।
ਬੂਆ ਉੱਠ ਕੇ ਵੇਖ, ਫੇਰ ਸੌਂ ਜੀ।
ਗੁਰਵਰ।
ਕੱਦੂ, ਓਏ ਉੱਠ ਗਿਆ, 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 ਉੱਠ ਗਿਆ। ਉੱਠ ਕੇ ਬਹਿ, ਉੱਠ ਕੇ ਬਹਿ, ਉੱਠ ਕੇ, ਉੱਠ ਕੇ। ਉਹ ਵੀ ਆਵੇ, ਆਵੇ ਭੂਈ ਆਈ, ਭੂਈ ਵੀ, ਭੂਈ ਕਿੱਥੇ ਆ? ਉੱਠ, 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 ਉੱਠ। ਆਵੇ ਭੂਈ ਆਈ।
ਹੱਥ ਫੜੋ, ਹੱਥ ਫੜੋ ਇਹਦੇ।
ਭੂਈ ਕਿੱਥੇ ਆ?
ਗੁਰਵਰ।
ਗੁਰਵਰ।
ਦਵਾਈ ਵਾਲੀ ਖਵਾਤੀ ਮਨਪ੍ਰੀਤ ਨੂੰ ਲੱਗਦਾ ਹੈ।
ਹਾਂ।
ਹਾਂ, ਨਹੀਂ, ਅਜੇ ਉਦੋਂ ਕੀ ਸੁੱਤਾ ਸੀ ਨਾ।
ਉੱਥੋਂ ਹੀ ਨਸ਼ੇ ਜਿਹੇ ਚੱਲਦਾ।
ਰਾਤੀ ਵੀ ਨਹੀਂ ਨਾ ਸੁੱਤਾ।
ਨਹੀਂ, ਅੱਖਾਂ ਪੁੱਟਦਾ, ਹੋਸ਼ ਨਹੀਂ ਪੈਰਾਂ ਨੂੰ
ਹਮ।
ਨਸ਼ਾ ਹੁੰਦਾ ਦਵਾਈ ਚੋਂ ਫਿਰ ਲੱਗਦਾ ਹੈਗਾ।
ਨਸ਼ਾ ਹੋਇਆ ਹੈ।
ਪਹਿਲਾਂ ਨਹੀਂ ਉਹਨਾਂ ਨੇ ਦਿੱਤੀ, ਫੇਰ ਫੇਰ ਦੁਬਾਰਾ ਉਹਨਾਂ ਨੂੰ ਫੋਨ ਕੀਤਾ ਤੇ ਫੇਰ।
ਰਾਤੀ ਵੀ।